ਹਾਂਜੀ, ਮੱਤ ਤੇ ਪੜਦਾ ਵੀਡੀਓ ਦਾ ਇਹ ਵਾਲਾ ਪਾਰਟ ਬਹੁਤ ਹੀ ਜ਼ਿਆਦਾ ਸੋਹਣਾ ਹੈ, ਕਿਉਂਕਿ ਇਸ ਪਾਰਟ ਦੇ ਵਿੱਚ ਵਿੱਕੀ ਨੂੰ ਪੂਰੇ ਤਰੀਕੇ ਨਾਲ ਅਕਲ ਆ ਚੁੱਕੀ ਹੁੰਦੀ ਹੈ। ਉਸ ਦੀ ਮੱਤ ਤੇ ਜੋ ਪੜਦਾ ਪਿਆ ਹੁੰਦਾ ਹੈ, ਉਹ ਕੰਵਲ ਦੇ ਛਿੱਤਰਾਂ ਦੁਆਰਾ, ਕੰਵਲ ਦੀ ਕੁੱਟਮਾਰ ਦੁਆਰਾ ਲਹਿ ਗਿਆ ਹੁੰਦਾ ਹੈ ਅਤੇ ਇਹ ਪੜਦਾ ਜਦੋਂ ਉਸ ਦੀ ਮੱਤ ਤੋਂ ਉੱਠਦਾ ਹੈ ਤਾਂ ਉਹ ਘਰ ਦੀਆਂ ਸਾਰੇ ਜ਼ਿੰਮੇਵਾਰੀਆਂ ਚੁੱਕਣੀਆਂ ਸ਼ੁਰੂ ਕਰ ਦਿੰਦਾ ਹੈ ਅਤੇ ਆਪਣੇ ਮੋਢਿਆਂ 'ਤੇ ਜਿਹੜੀਆਂ ਉਸ ਦੀਆਂ ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਹਨ, ਉਹ ਵੀ ਹੌਲੀ ਹੌਲੀ ਉਸ ਨੂੰ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਇਹ ਕੰਮ ਮੇਰੇ ਹੀ ਹਨ ਅਤੇ ਮੈਂ ਹੀ ਕਰਨੇ ਹਨ। ਅਤੇ ਹਵੇਲੀ ਦੇ ਵਿੱਚ ਜਦੋਂ ਉਹ ਆਪਣਾ ਕੰਮ ਕਰ ਰਿਹਾ ਹੁੰਦਾ ਤਾਂ ਪ੍ਰੀਤ ਆਉਂਦੀ ਹੈ ਅਤੇ ਕਹਿੰਦੀ ਹੈ ਕਿ ਤੁਸੀਂ ਬਹੁਤ ਵਧੀਆ ਲੱਗ ਰਹੇ ਹੋ ਮੈਨੂੰ ਕੰਮ ਕਰਦੇ, ਅਤੇ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਅਤੇ ਤੁਸੀਂ ਇਸੇ ਤਰ੍ਹਾਂ ਕੰਮ ਕਾਰ ਕਰਿਆ ਕਰੋ ਅਤੇ ਆਪਣੇ ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਲੜਾਈ ਨਾ ਹੋਵੇ। ਕਿੰਨੇ ਦਿਨ ਹੋ ਗਏ ਕੋਈ ਲੜਾਈ ਨਹੀਂ ਹੋਈ, ਜਿੱਦਾਂ ਦੇ ਤੁਸੀਂ ਸੁਧਰੇ ਆ ਅਤੇ ਆਪਦੇ ਸੁਭਾਅ ਦੇ ਵਿੱਚ ਫਰਕ ਪਾਇਆ ਹੈ। ਅਤੇ ਉਹ ਆਪਣੇ ਕੰਮ ਬਾਰੇ ਵੀ ਪੁੱਛਦੀ ਹੈ ਕਿ ਮੈਂ ਵੀ ਕਿਸੇ ਕੰਮ 'ਤੇ ਲੱਗਾ, ਤਾਂ ਵਿੱਕੀ ਦੁਆਰਾ ਹਾਂ ਕਰ ਦਿੱਤੀ ਜਾਂਦੀ ਹੈ, ਜਿੱਥੇ ਉਹ ਪਹਿਲਾਂ ਨਾ ਨੁੱਕਰ ਕਰਦਾ ਹੁੰਦਾ ਸੀਗਾ। ਅਤੇ ਫਿਰ ਉਹ ਕਹਿੰਦੀ ਹੈ ਕਿ ਤੁਸੀਂ ਵੀ ਕੋਈ ਪੱਕਾ ਕੰਮ ਲੱਭੋ। ਅਤੇ ਫਿਰ ਇੱਥੇ ਵਿੱਕੀ ਜਿਹੜਾ ਪਹਿਲਾਂ ਕੰਮ ਦੇ ਨਾਂ 'ਤੇ ਭੱਜਦਾ ਹੁੰਦਾ ਸੀ, ਅਤੇ ਹੁਣ ਉਹ ਕਹਿੰਦਾ ਹੈ, ਹਾਂ ਮੈਂ ਸੱਚੀ ਪੱਕਾ ਕੰਮ ਲੱਭ ਲਵਾਂਗਾ, ਮੈਂ ਕਿਸੇ ਮੁੰਡੇ ਨੂੰ ਫੋਨ ਕੀਤਾ ਹੈ। ਇਸ ਤਰ੍ਹਾਂ ਉਹ ਸੁਧਰਿਆ ਨਜ਼ਰ ਆਉਂਦਾ ਹੈ ਵੀਡੀਓ ਦੇ ਵਿੱਚ ਅਤੇ ਉਸ ਦਾ ਇੱਕ ਚੰਗਾ ਬਦਲਾਵ ਆਪਣੀ ਜ਼ਿੰਦਗੀ ਨੂੰ ਸੁਧਾਰਨ ਦੇ ਵਿੱਚ ਉਹ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ ਹੁੰਦਾ ਹੈ ਵੀਡੀਓ ਦੇ ਵਿੱਚ। ਹਾਂਜੀ, ਅਤੇ ਇੱਥੇ ਹੁਣ ਵਿੱਕੀ ਦਾ ਦੋਸਤ ਉਸ ਨੂੰ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਦੇ ਲਈ ਉਸ ਨੂੰ ਅਪਲਾਈ ਕਰਨ ਦੇ ਲਈ ਕਹਿੰਦਾ ਹੈ ਅਤੇ ਉਹ ਰੈਸਟੋਰੈਂਟ ਵਿੱਚ ਆ ਵੀ ਜਾਂਦੇ ਹਨ ਅਤੇ ਇੱਥੇ ਸਾਰੀ ਉਹਦੀ ਇੰਟਰਵਿਊ ਹੋਣ ਤੋਂ ਬਾਅਦ ਉਸ ਨੂੰ ਸਿਲੈਕਟ ਕਰ ਲਿਆ ਜਾਂਦਾ ਹੈ, ਸੈਲਰੀ ਵਗੈਰਾ ਫਿਕਸ ਕਰ ਲਈ ਜਾਂਦੀ ਹੈ। ਅਤੇ ਇੱਥੇ ਵਿੱਕੀ ਦੁਆਰਾ ਵੀ ਕਿਹਾ ਜਾਂਦਾ ਹੈ ਕਿ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕਰਾਂਗਾ। ਸੋ ਹੁਣ ਵਿੱਕੀ ਨੂੰ ਇਹ ਵੀ ਇੱਥੇ ਕੰਮ ਮਿਲ ਚੁੱਕਿਆ ਹੈ ਅਤੇ ਦੇਖਦੇ ਹਾਂ ਕਿ ਵਿੱਕੀ ਕਿੰਨੀ ਕੁ ਇਮਾਨਦਾਰੀ ਨਾਲ ਇੱਥੇ ਕੰਮ ਕਰਦਾ ਹੈ ਅਤੇ ਕਿੰਨੀ ਕੁ ਉਸ ਨੂੰ ਜੀਅ ਲਾ ਕੇ ਮਿਹਨਤ ਕਰਦਾ ਹੈ। ਹੁਣ ਉਸ ਨੂੰ ਕੰਮ ਮਿਲ ਚੁੱਕਿਆ ਹੈ ਰੈਸਟੋਰੈਂਟ ਦੇ ਵਿੱਚ। ਅਤੇ ਵਿੱਕੀ ਦੁਆਰਾ ਜਦੋਂ ਮਨਜ਼ੂਰੀ ਕੰਮ ਦੀ ਪ੍ਰੀਤ ਨੂੰ ਦੇ ਦਿੱਤੀ ਜਾਂਦੀ ਹੈ ਤਾਂ ਪ੍ਰੀਤ ਵੀ ਆਪਣਾ ਕੰਮ ਲੱਭਣਾ ਸਟਾਰਟ ਕਰ ਦਿੰਦੀ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਜਿੰਨੀ ਅਸੀਂ ਦੋਨੋਂ ਜੀਅ ਮਿਹਨਤ ਕਰਾਂਗੇ, ਸਾਡਾ ਘਰ ਓਨਾ ਹੀ ਸੋਹਣਾ ਬਣਦਾ ਜਾਊਗਾ। ਸੋ ਇੱਥੇ ਪ੍ਰੀਤ ਵੀ ਆਪਣੇ ਲਈ ਵਧੀਆ ਵਧੀਆ ਕੰਮ ਸੋਚ ਰਹੀ ਹੁੰਦੀ ਹੈ ਅਤੇ ਲੱਭ ਰਹੀ ਹੁੰਦੀ ਹੈ। ਸਭ ਤੋਂ ਪਹਿਲਾਂ ਉਹ ਪਿੰਡ ਦੇ ਵਿੱਚ ਤਰਪਾਈਆਂ ਵਗੈਰਾ ਦਾ ਕੰਮ ਸ਼ੁਰੂ ਕਰਦੀ ਹੈ ਅਤੇ ਹੌਲੀ ਹੌਲੀ ਜਦੋਂ ਉਸ ਨੂੰ ਸਭ ਕੁਛ ਵਧੀਆ ਹੁੰਦਾ ਨਜ਼ਰ ਆਉਂਦਾ ਹੈ ਤਾਂ ਉਹ ਇੱਕ ਦਿਨ ਸ਼ਹਿਰ ਦੇ ਵਿੱਚ ਵੀ ਕੰਮ ਸੋਹਣਾ ਲੱਭ ਲਵੇਗੀ ਅਤੇ ਆਪਣਾ ਕੰਮ ਚਲਾ ਲਵੇਗੀ, ਕਿਉਂਕਿ ਉਹ ਇੱਕ ਪੜ੍ਹੀ ਲਿਖੀ ਹੈ, ਵੱਡੇ ਘਰ ਤੋਂ ਆਈ ਹੋਈ ਕੁੜੀ ਹੈ ਅਤੇ ਉਸ ਨੂੰ ਸਭ ਕਾਸੇ ਦੀ ਨੌਲੇਜ ਹੈ। ਬਸ ਉਸ ਦੀ ਮੱਤ 'ਤੇ ਇੱਕੋ ਹੀ ਪੜਦਾ ਪਿਆ ਹੈ ਕਿ ਉਸ ਨੇ ਲਵ ਮੈਰਿਜ ਕਰਵਾਈ। ਅਤੇ ਉੱਧਰ ਇੱਧਰ ਦਾ ਸੁਧਾਰ ਹੋਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਛਿੱਤਰ ਪਰੇਡ ਤੋਂ ਬਾਅਦ ਸਾਰੇ ਹੀ ਸੁਧਰ ਜਾਂਦੇ ਹਨ। ਅਤੇ ਉੱਧਰ ਮਾਂ ਦਾ ਆਪਣੀ ਧੀ ਬਾਰੇ ਸੋਚ-ਸੋਚ ਕੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੈ ਅਤੇ ਸੋਨੂੰ ਜੀਤਾ ਨੂੰ ਵੀ ਮਾਂ ਦੀ ਸੱਚਾਈ ਪਤਾ ਲੱਗ ਜਾਂਦੀ ਹੈ ਕਿ ਮਾਂ ਸਾਡੇ ਤੋਂ ਚੋਰੀ ਪ੍ਰੀਤ ਨੂੰ ਮਿਲ ਕੇ ਆਈ ਹੈ। ਅਤੇ ਫਿਰ ਵਿਕ ਜਿਹੜਾ ਸੋਨੂੰ ਹੁੰਦਾ ਹੈ, ਉਸ ਦੁਆਰਾ ਪੂਰਾ ਗੁੱਸਾ ਵਿਖਾਇਆ ਜਾਂਦਾ ਹੈ ਕਿ ਮੰਮੀ ਤੁਸੀਂ ਇਹ ਕੀ ਕਰ ਰਹੇ ਹੋ, ਜਿਹੜੀ ਸਾਡੀ ਪੱਤ ਨੂੰ ਰੋਲ ਕੇ ਗਈ ਤੁਸੀਂ ਉਸ ਨੂੰ ਮਿਲ ਕੇ ਆਏ ਹੋ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਣਗੀਆਂ ਅਤੇ ਮੰਮੀ ਵਿਰੜੇ ਕਰੂਗੀ। ਮੰਮੀ ਬਹੁਤ ਹੀ ਜ਼ਿਆਦਾ ਉਹਨਾਂ ਦੀਆਂ ਮਿੰਨਤਾਂ ਕਰੂਗੀ ਕਿ ਤੁਸੀਂ ਵਰਤਣ ਲੱਗ ਜਾਓ ਮੇਰੀ ਧੀ ਨਾਲ, ਨਹੀਂ ਤਾਂ ਉਹਨੇ ਮਰ ਮੁੱਕ ਜਾਣਾ ਹੈ ਅਤੇ ਮੈਂ ਉਸ ਤੋਂ ਪਹਿਲਾਂ ਮਰ ਮੁੱਕ ਜਾਣਾ ਹੈ। ਇਸ ਤਰ੍ਹਾਂ ਮਾਂ ਆਪਣੇ ਨੂੰਹ ਪੁੱਤ ਦੀਆਂ ਮਿੰਨਤਾਂ ਕੱਢੂਗੀ, ਸ਼ਾਇਦ ਉਸਦਾ ਨੂੰਹ ਪੁੱਤ ਪੁੱਤ ਦਾ ਖਾਸ ਕਰਕੇ ਦਿਲ ਪਿਘਲ ਜਾਵੇ ਆਪਣੀ ਭੈਣ ਦੇ ਲਈ ਅਤੇ ਹੁਣ ਆਉਣ ਵਾਲਾ ਸੀਨ ਬਹੁਤ ਹੀ ਜ਼ਿਆਦਾ ਸੋਹਣੇ ਹੋ ਸਕਦੇ ਆ। ਹਾਂਜੀ, ਅਤੇ ਹੋ ਸਕਦਾ ਹੈ ਕਿ ਮਾਂ ਦੇ ਸਮਝਾਉਣ ਬੁਝਾਉਣ 'ਤੇ ਜਿਹੜਾ ਸੋਨੂੰ ਹੋਵੇਗਾ ਉਹ ਵਿੱਕੀ ਦੇ ਘਰ ਆਵੇ ਅਤੇ ਉਸ ਦੇ ਨਾਲ ਗੱਲਬਾਤ ਕਰੇ, ਕਿਉਂਕਿ ਉਸ ਦੀ ਮਾਂ ਨੇ ਉਸ ਨੂੰ ਆਪਣੀ ਧੀ ਦੀ, ਉਸ ਨੂੰ ਆਪਣੀ ਭੈਣ ਦੀ ਸਾਰੀ ਤਕਲੀਫ ਦੱਸ ਦਿੱਤੀ ਹੁੰਦੀ ਹੈ ਅਤੇ ਕਿਸੇ ਵੀ ਭੈਣ ਨੂੰ ਇੰਨੀ ਤਕਲੀਫ ਦੇ ਵਿੱਚ ਜਰਿਆ ਕਦੇ ਵੀ ਕੋਈ ਭਰਾ ਜਰ ਨਹੀਂ ਸਕਦਾ। ਅਤੇ ਹੋ ਸਕਦਾ ਹੈ ਕਿ ਉਹ ਪ੍ਰੀਤ ਦੇ ਸਹੁਰਿਆਂ 'ਤੇ ਆਵੇ ਅਤੇ ਵਿੱਕੀ ਨਾਲ ਗੱਲਬਾਤ ਕਰੇ ਅਤੇ ਉਹਨਾਂ ਦੀ ਹੋ ਸਕਦਾ ਹੈ ਕਿ ਕੋਈ ਗੱਲਬਾਤ ਸਿਰੇ ਚੜ੍ਹ ਜਾਵੇ ਅਤੇ ਵਿੱਕੀ ਨੂੰ ਵੀ ਇੱਕ ਹੌਸਲਾ ਮਿਲ ਜਾਵੇ, ਕਿਉਂਕਿ ਉਸ ਨੂੰ ਵੀ ਚਾਹੀਦਾ ਹੈ ਕਿ ਆਪਣੇ ਸਹੁਰਿਆਂ ਦੇ ਨਾਲ ਮਿਲ ਕੇ ਚੱਲੇ, ਉਹ ਵੀ ਚਾਹੁੰਦਾ ਹੈ ਅਤੇ ਖਾਸ ਕਰਕੇ ਤਕੜੇ ਸਹੁਰੇ ਵੀ ਉਸ ਦੀ ਹੈਲਪ ਕਰਨਗੇ। ਉਹ ਤਾਂ ਪਹਿਲਾਂ ਹੀ ਤਿਆਰ ਬੈਠਾ ਹੈ ਉਹਨਾਂ ਦੇ ਨਾਲ ਮਿਲਣ ਵਰਤਣ ਦੇ ਲਈ। ਸੋ ਢਿੱਲ ਸੋਨੂੰ ਦੇ ਵੱਲੋਂ ਹੈ, ਕੀ ਪਤਾ ਸੋਨੂੰ ਪਹਿਲ ਕਰੇ ਅਤੇ ਇੱਕ ਇਹਨਾਂ ਦੀ ਚੰਗੀ ਬੋਂਡਿੰਗ ਬਣ ਜੇ, ਚੰਗਾ ਰਿਸ਼ਤਾ ਬਣ ਜੇ ਅਤੇ ਉਹਨਾਂ ਦੀ ਜ਼ਿੰਦਗੀ ਸਵਰਗ ਬਣ ਜੇ। ਸੋ ਇਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ ਚੱਲ ਰਿਹਾ ਹੈ। ਤੁਸੀਂ ਵੀਡੀਓ ਨੂੰ ਇੰਜੋਏ ਕਰੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰੋ। Thank you ਜੀ।